Jandiala Guru police ਨੇ ਇੱਕ ਵੱਡੀ ਸਫਲਤਾ ਹਾਸਲ ਕਰਦੇ ਹੋਏ Uttrakhand ਤੋਂ Amritsar ਘੁੰਮਣ ਆਏ ਯਾਤਰੀਆਂ ਨਾਲ ਲੁੱਟ-ਖੋਹ ਕਰਨ ਵਾਲੇ ਇੱਕ ਗਿਰੋਹ ਦਾ ਪਰਦਾਫਾਸ਼ ਕੀਤਾ ਹੈ, ਜਿਸ ਵਿੱਚ ਦੋ ਮਹਿਲਾਵਾਂ ਸਮੇਤ 4 ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹ ਆਰੋਪੀ ਧਾਰਮਿਕ ਸਥਾਨਾਂ ਤੇ ਜਾਣ ਵਾਲੇ ਯਾਤਰੀਆਂ ਨੂੰ ਵੱਖ-ਵੱਖ ਥਾਵਾਂ ਤੇ ਘੁਮਾਉਣ ਦੇ ਬਹਾਨੇ ਆਪਣੇ ਰਿਕਸ਼ੇ ਤੇ ਬਿਠਾ ਕੇ ਸੁੰਨਸਾਨ ਥਾਂ ਤੇ ਲਿਜਾ ਕੇ ਤੇਜ਼ਧਾਰ ਹਥਿਆਰਾਂ ਨਾਲ ਉਹਨਾਂ ਨਾਲ ਲੁੱਟ-ਖੋਹ ਕਰਦੇ ਸਨ। ਪੁਲਿਸ ਨੇ ਇਹਨਾਂ ਤੋਂ ਦੋ ਸੋਨੇ ਦੀਆਂ ਅੰਗੂਠੀਆਂ, ਇੱਕ ਸੋਨੇ ਦਾ ਮੰਗਲਸੂਤਰ, ਦੋ ਡਾਇਮੰਡ ਦੀਆਂ ਵਾਲੀਆਂ, ਇੱਕ ਸਮਾਰਟ ਘੜੀ, ਮੋਬਾਈਲ ਫੋਨ ਅਤੇ 18,000 ਰੁਪਏ ਨਕਦੀ ਬਰਾਮਦ ਕੀਤੀ ਹੈ।
ਇਹ ਮਾਮਲਾ ਇਹ ਹੈ ਜੀ, 17/4/25 ਨੂੰ ਰਾਜਦੀਪ ਪੁੱਤਰ ਰਜਿੰਦਰ ਕੁਮਾਰ ਉੱਤਰਾਂਚਲ ਤੋਂ ਹੈ, ਪਰਿਵਾਰ ਸਮੇਤ ਦੁਰਗਿਆਣਾ ਮੰਦਿਰ ਸ਼੍ਰੀ Amritsar ਸਾਹਿਬ ਆਏ ਸੀ ਮੱਥਾ ਟੇਕਣ। ਉੱਥੇ ਇੱਥੇ ਮੱਥਾ ਟੇਕਣ ਤੋਂ ਬਾਅਦ ਇਹਨਾਂ ਨੇ ਉੱਥੇ ਈ ਰਿਕਸ਼ਾ ਕੀਤਾ। ਦੋ ਮੁੰਡੇ ਇਹਨਾਂ ਨੂੰ ਮਿਲੇ, ਉਹਨਾਂ ਨੇ ਦੋਨਾਂ ਨੇ ਇਹਨਾਂ ਨੂੰ ਕਿਹਾ ਵੀ ਅਸੀਂ ਤੁਹਾਨੂੰ ਹੋਰ ਬਾਕੀ ਦੇ ਵੀ ਵੱਖ-ਵੱਖ ਮੰਦਿਰ ਘੁਮਾ ਦਿੰਦੇ ਹਾਂ। ਇਹ ਉਹਨਾਂ ਨੂੰ ਗੁੰਮਰਾਹ ਕਰਕੇ ਤੇ ਵਾਇਆ ਦਬੁਰਜੀ ਕਿਲ੍ਹਾ ਮੇਗਾ ਵਾਲੀ ਰੋਡ ਤੋਂ ਜਿਹੜੀ ਫਤਿਹਪੁਰ ਰਾਜਪੂਤਾਂ ਨੂੰ ਜਾਂਦੀ ਉਹਦੇ ਤੇ ਲੈ ਗਏ। ਉੱਥੇ ਦਾਤਰ ਦੀ ਨੋਕ ਦੇ ਉੱਤੇ ਦੋਨਾਂ ਨੇ ਇਹਨਾਂ ਨੂੰ ਥੱਲੇ ਉਤਾਰ ਕੇ ਤੇ ਸਾਰਾ ਇਹਨਾਂ ਤੋਂ 18,500 ਰੁਪਈਆ ਗੋਲਡ ਜੋ ਉਹਨਾਂ ਦੀ ਵਾਈਫ ਦੇ ਸੀ ਤੇ ਪਲੱਸ ਮੋਬਾਈਲ, ਘੜੀ, ਸਾਰਾ ਕੁਛ ਇਹ ਲੁੱਟ ਕੇ ਤੇ ਭੱਜ ਗਏ। ਇਹ ਉੱਥੋਂ ਫਿਰ ਰਾਤ ਸਾਨੂੰ ਸ਼ਾਮ ਨੂੰ ਇਹ ਆ ਕੇ ਕਿਲ੍ਹੇ ਮੇਗੇ ਆ ਕੇ ਉੱਥੋਂ ਇਹਨਾਂ ਨੇ ਇਨਫੋਰਮੇਸ਼ਨ ਦਿੱਤੀ, ਕੰਟਰੋਲ ਦੇ ਉੱਤੋਂ ਪਤਾ ਲੱਗਿਆ। ਉੱਥੋਂ ਫਿਰ ਅਸੀਂ, ਮੈਂ ਤੇ SHO ਸਾਹਿਬ ਦੋਨੇ ਹੀ ਅਸੀਂ ਮੌਕੇ ਤੇ ਪਹੁੰਚੇ। ਮੌਕੇ ਤੇ ਪਹੁੰਚ ਕੇ ਤੇ ਮੋਬਾਈਲ ਜਿਹੜਾ ਸੀਗਾ ਇਹ ਇਹਨਾਂ ਨੇ ਉੱਥੇ ਸੁੱਟ ਦਿੱਤਾ। ਅਸੀਂ ਫਿਰ ਆਪਣੇ ਟੈਕਨੀਕਲੀ ਮਦਦ ਦੇ ਨਾਲ ਆਪਣੇ ਸਾਈਬਰ ਐਕਸਪਰਟ ਦੀ ਅਸੀਂ ਪਹਿਲਾਂ ਮੋਬਾਈਲ ਇਹਨਾਂ ਦਾ ਲੱਭ ਲਿਆ ਤੇ ਮੋਬਾਈਲ ਲੱਭਣ ਤੋਂ ਬਾਅਦ ਫਿਰ ਅਸੀਂ ਉਹਦੇ ਤੋਂ ਗਾਂਹ ਤੋਂ ਗਾਂਹ ਕਰਕੇ ਤੇ ਫਿਰ ਅਸੀਂ ਦੋ ਬੰਦੇ ਜਿਹੜੇ ਹੈਗੇ ਆ ਮੇਨ ਅਕਿਊਜ਼ਡ ਸੀਗੇ, ਆਪਣੇ ਪ੍ਰਭਜੀਤ ਤੇ ਮੂਦਲਾਂ ਦਾ ਤੇ ਜੋਬਨਪ੍ਰੀਤ ਹੈਗਾ ਫਤਿਹਪੁਰ ਰਾਜਪੂਤਾ ਹੁਣ ਰਹਿੰਦਾ ਹੈ ਪਿੱਛੋਂ ਨਵੇਂ ਪਿੰਡ ਦਾ, ਇਹ ਫਿਰ ਦੋਨੇ ਅਰੈਸਟ ਕਰ ਲਏ।
ਹੁਣ ਤੱਕ ਕੀ ਮਾਮਲਾ ਇਹਨਾਂ ਦਾ ਦਰਜ ਕੀਤਾ ਹੈ?
ਬਸ ਇਹੀ ਸੀ, ਇਹਨਾਂ ਦੇ ਇਹੀ ਵਾਰਦਾਤਾਂ ਕਰਦੇ ਆ। ਈ ਰਿਕਸ਼ਾ ਦਾ ਹੈਗਾ ਇਹਨਾਂ ਦੇ ਕੋਲ, ਉਹਦੇ ਉੱਤੇ ਚੜਾ ਲੈਂਦੇ ਆ ਲੋਕਾਂ ਨੂੰ, ਉਹ ਫਿਰ ਸੁੰਨਸਾਨ ਜਗ੍ਹਾ ਤੇ ਜਾ ਕੇ ਇਹ ਲੁੱਟਦੇ ਆ।
ਕੋਈ ਹਥਿਆਰ ਵੀ ਮਿਲਿਆ ਇਹਨਾਂ ਨੂੰ?
ਹਥਿਆਰ ਨਹੀਂ, ਕੋਈ ਦੂਜਾ ਹਥਿਆਰ ਨਹੀਂ ਗਾ। ਬੇਸਿਕਲੀ ਇਹਨਾਂ ਨੇ ਉਹਦੇ ਤੇ ਆਪਣੇ ਕਿਰਚ ਜਿਹੜੀ ਆ ਉਹ ਮਿਲ ਗਈ ਆ, ਜਿਹਦੇ ਨਾਲ ਇਹਨਾਂ ਨੇ ਇਹ ਕੰਮ ਕੀਤਾ ਸੀ।
ਕਿਰਚ ਮਿਲ ਗਈ।
ਪਹਿਲਾਂ ਵੀ ਕੋਈ ਇਹਨਾਂ ਦਾ ਮਾਮਲਾ ਦਰਜ ਹੈ?
ਪਹਿਲਾਂ ਜੇ ਹੁਣ ਚੈੱਕ ਕਰਾਉਂਦੇ ਆ ਜੀ, ਪਹਿਲਾਂ ਦਾ ਅਜੇ ਕਲੀਅਰ ਕਰ ਰਹੇ ਆ, ਆਪਣੇ ਥਾਣੇ ਤੋਂ ਉੱਧਰੋਂ ਮਜੀਠੇ ਤੋਂ ਪਤਾ ਕਰਾ ਰਹੇ ਆ।
ਇੱਕ ਪਰਚਾ ਹੈਗਾ ਸਰ ਨੋਵਾ ਕੋਈ ਉਹਨਾਂ ਨੂੰ?
ਇੱਕ ਨੋਵਾ ਖੋਈ ਆ ਪਹਿਲਾਂ ਇਹਨਾਂ ਨੇ, ਉਹ ਪਰਚਾ ਇਹਨਾਂ ਤੇ ਰਜਿਸਟਰਡ ਹੈਗਾ।
ਬਰਾਮਦੀ ਹੋ ਗਈ ਸਰ?
ਹਾਂ, ਬਰਾਮਦਗੀ ਜਿਹੜੀ ਆ ਸਾਰੀ ਆ, ਉਹਦੇ ਵਿੱਚ ਇਹਨਾਂ ਦਾ ਮੋਬਾਈਲ ਟੋਟਲ ਦੀ ਟੋਟਲ ਬਰਾਮਦਗੀ ਹੋ ਗਈ।
ਟੋਟਲ ਬਰਾਮਦਗੀ ਹੋ ਗਈ।
500 ਰੁਪਈਆ ਘੱਟ ਵਾ, ਉਹ ਇਹਨਾਂ ਨੇ ਖਰਚ ਲਿਆ ਸੀ। ਬਾਕੀ 18,000 ਰੁਪਈਆ ਕੈਸ਼, ਘੜੀ ਇੱਕ ਇਹਨਾਂ ਦੀ ਹੈਗੀ ਸਮਾਰਟ ਵਾਚ ਆ, ਫਿਰ ਮੋਬਾਈਲ, ਈਅਰ ਰਿੰਗ ਹੈਗੀਆਂ, ਮੰਗਲ ਸੂਤਰ ਆ, ਗੋਲਡ ਰਿੰਗਸ ਡਾਇਮੰਡ ਦੀਆਂ ਦੋ ਆ, ਇਹ ਸਾਰੇ ਦਾ ਸਾਰਾ ਰਿਕਵਰ ਹੋ ਗਿਆ।
ਇਹਨਾਂ ਦੇ ਘਰ ਦੀਆਂ ਵੀ ਸੇਮ?
ਹਾਂ, ਉਹ ਜਿਹੜਾ ਮੇਨ ਗੱਲ ਦੱਸਣ ਵਾਲੀ ਇਹ ਆ ਵੀ ਇਹ ਲੁੱਟ ਕੇ ਲਿਜਾ ਕੇ ਜਿਹੜਾ ਸੋਨਾ ਸੀ ਇਹਨਾਂ ਨੇ ਅੱਧਾ ਅੱਧਾ ਕਰ ਲਿਆ ਤੇ ਦੋਨਾਂ ਆਪੋ ਆਪਣੀ ਵਾਈਫ ਨੂੰ ਦਿੱਤਾ ਸੀ। ਇਹ ਫਿਰ ਸਾਨੂੰ ਪਤਾ ਲੱਗਿਆ ਇਹਨਾਂ ਦੀ ਇਦਾਂ ਹੀ ਕਲਾਬਾ ਵੇਚਦੀਆਂ ਇਹਨਾਂ ਦੀਆਂ ਘਰ ਦੀਆਂ ਜਾ ਕੇ ਸਮਾਨ।
ਇਹ ਫਤਿਹਪੁਰ ਰਾਜਪੂਤਾਂ ਤੋਂ ਆਪਣੇ ਗੇਟ ਲਾਗੋਂ ਸਾਨੂੰ ਫਿਰ ਇਹ ਮਿਲ ਗਈਆਂ। ਇਹ ਸੋਨਾ ਵੇਚਣ ਹੀ ਜਾ ਰਹੀਆਂ ਸੀ। ਇਹ ਦੋਨੇ ਜਨਾਨੀਆਂ ਵੀ ਅਰੈਸਟ ਕਰ ਲਈਆਂ।
ਮੈਂ ਉਹ ਥਾਣੇ 'ਚ।